ਹਿੰਦੁਸਤਾਨ ਦੀ ਜਿਹੜੀ ਮਨੂ ਸਮ੍ਰਿਤੀ ਸੋਚ ਵਾਲੀ ਬੀਜੇਪੀ ਤੇ ਆਰਐਸ ਸਰਕਾਰ ਹੈ, ਆਰਐਸਐਸ, 11.5 ਸਾਲਾਂ ਦੇ ਵਿੱਚ ਉਹਨਾਂ ਨੇ ਹਿੰਦੁਸਤਾਨ ਦੇ ਜਿਹੜੇ ਲੋਕ ਨੇ, ਹਿੰਦੂ ਮੁਸਲਿਮ, ਹਿੰਦੂ ਸਿੱਖ, ਹਿੰਦੂ ਈਸਾਈ ਕਰ ਕਰਕੇ ਇੱਕ ਇਹੋ ਜਿਹੀ ਘਟੀਆ ਸੋਚ ਪੈਦਾ ਕਰ ਦਿੱਤੀ ਹੈ। ਉਹਦਾ ਰਿਜ਼ਲਟ ਇਹ ਹੈ ਕਿ ਰਕੇਸ਼ ਕਿਸ਼ੋਰ, ਜਿਹੜਾ ਸੁਪਰੀਮ ਕੋਰਟ ਦਾ ਵਕੀਲ ਸੀ, ਉਹਨੇ Chief Justice of India Honourable Shri B R. Gavai ਦੇ ਉੱਤੇ ਜੋ ਜੁੱਤੀ ਵਾਲੀ ਘਟਨਾ ਕੀਤੀ ਹੈ, ਉਹ ਬਹੁਤ ਨਿੰਦਣਯੋਗ ਹੈ। ਅਸੀਂ ਸਖਤ ਸਖਤ ਸ਼ਬਦਾਂ ਦੇ ਵਿੱਚ ਉਹਦੀ ਨਿੰਦਿਆ ਕਰਦੇ ਹਾਂ। ਬੇਸ਼ੱਕ ਚੀਫ ਜਸਟਿਸ ਸਾਹਿਬ ਨੇ ਸ਼ਾਲੀਨਤਾ ਵਰਤ ਕੇ ਕਿਹਾ ਕਿ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਨੀ, ਪਰ ਮੇਰੀ ਨਿੱਜੀ ਰਾਏ ਹੈ ਕਿ ਉਸ ਬੰਦੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਧੰਨਵਾਦੀ ਹਾਂ ਬਾਰ ਕਾਉਂਸਲ ਆਫ ਇੰਡੀਆ ਦਾ ਕਿ ਉਹਨਾਂ ਨੇ ਉਸ ਬੰਦੇ ਦੀ ਪ੍ਰੈਕਟਿਸ ਦੇ ਉੱਤੇ ਬਾਰ ਲਾਇਆ, ਬਾਰ ਕੀਤਾ ਹੈ। ਇੱਥੇ ਇਹ ਦੱਸਣਾ ਬੜਾ ਜ਼ਰੂਰੀ ਹੈ ਕਿ ਹਾਲੇ ਵੀ ਆਪਾਂ 2025 ਚ ਤੁਰੇ ਫਿਰਦੇ ਹਾਂ, ਇਹ ਜਿਹੜੀ ਮਨੂ ਸਮ੍ਰਿਤੀ ਵਾਲੀ ਸੋਚ ਹੈ, ਇਹ ਹਾਲੇ ਵੀ ਸਾਡੇ ਸਮਾਜ ਦੇ ਵਿੱਚ ਪ੍ਰਚਲਿਤ। ਇਹ ਠੀਕ ਹੈ ਕਿ ਪੰਜਾਬ ਦੇ ਵਿੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ ਅਤੇ ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੇ ਇੱਥੇ ਜਾਤ ਪਾਤ, ਅਨਟੱਚੇਬਿਲਟੀ ਨੂੰ ਖਤਮ ਕੀਤਾ, ਲੇਕਿਨ ਇੰਟਾਇਰ ਇੰਡੀਆ ਦੇ ਵਿੱਚ ਤਾਂ ਹਾਲੇ ਵੀ ਚੱਲਦੀ ਹੈ। ਆ ਤੁਸੀਂ ਐਨਆਰਸੀ ਦਾ ਡਾਟਾ ਕੱਢ ਕੇ ਵੇਖ ਲਓ, ਉਹਦੇ ਵਿੱਚ ਸਭ ਤੋਂ ਵੱਧ ਅਗਰ ਕ੍ਰਾਈਮ ਹੈ ਤਾਂ ਉਹ ਸਾਡੇ ਦਲਿਤ ਪਰਿਵਾਰਾਂ ਦੇ ਖਿਲਾਫ ਹੈ। ਇਹ ਜਿਹੜੀ ਮੋਦੀ ਸਰਕਾਰ ਹੈ, ਇਹ ਆਪ ਮਨੂ ਸਮ੍ਰਿਤੀ ਵਾਲੀ ਸਰਕਾਰ ਹੈ। ਜੋ ਅੱਜ ਹਾਲਾਤ ਮੁਲਕ ਦੇ ਬਣੇ ਹੋਏ ਨੇ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਸਾਰਾ ਹਿੰਦੁਸਤਾਨ ਦਾ ਮੇਰਾ ਖਿਆਲ 11-1200 ਚੈਨਲ ਹੈ, ਸਾਰਾ ਹੀ ਕੰਟਰੋਲਡ ਹੈ। ਇਹ ਤਾਂ ਕੁਝ ਯੂਟਿਊਬਰ ਚੈਨਲ ਨੇ ਜਿਨ੍ਹਾਂ ਦੇ ਉੱਤੇ ਇਹ ਬਾਰ ਲਾਉਂਦੇ ਨੇ। ਉਹ ਮਾੜੀ ਮੋਟੀ ਕੋਈ ਇਨਫੋਰਮੇਸ਼ਨ ਜਿਹੜੀ ਹੈ, ਸਰਕਾਰ ਜਿਹੜੀ ਗਲਤ ਕੰਮ ਕਰਦੀ ਹੈ, ਉਹ ਸਾਡੇ ਲੋਕਾਂ ਤੱਕ ਪਹੁੰਚਾਉਂਦੇ ਨੇ। ਨਹੀਂ ਤਾਂ ਮੀਡੀਆ ਦੇ ਵਿੱਚ, ਨਾ ਕੋਈ ਪ੍ਰੈਸ ਦੇ ਵਿੱਚ, ਨਾ ਕੋਈ ਇਹਦੇ 'ਚ ਅਖਬਾਰਾਂ ਦੇ ਵਿੱਚ, ਨਾ ਹੀ ਕੋਈ ਟੈਲੀਵਿਜ਼ਨਾਂ ਦੇ ਉੱਤੇ ਕੋਈ ਘਟਨਾਵਾਂ ਦਾ ਜ਼ਿਕਰ ਹੀ ਨਹੀਂ ਹੁੰਦਾ। ਕਿੰਨੀਆਂ ਹੀ ਘਟਨਾਵਾਂ ਹਰ ਰੋਜ਼ ਹੁੰਦੀਆਂ ਨੇ, ਲੇਕਿਨ ਮੋਦੀ ਸਰਕਾਰ ਉਹਦੇ ਵਾਸਤੇ ਚੁੱਪ ਹੈ। ਇਸੇ ਤਰ੍ਹਾਂ ਹੀ ਹਰਿਆਣਾ ਦੇ ਵਿੱਚ ਸਾਡੇ ਇੱਕ ਆਈਪੀਐਸ ਅਫਸਰ, ਉਹਨੇ ਸੁਸਾਈਡ ਕੀਤਾ, 8 ਪੇਜ ਦਾ ਨੋਟ ਲਿਖਿਆ। ਮੈਂ ਚਾਹੁੰਦਾ ਤੁਹਾਡੇ ਚੈਨਲ ਉਹ 8 ਪੇਜ ਦਾ ਨੋਟ ਆ ਜਿਹੜਾ, ਉਹ ਲੋਕਾਂ ਤੱਕ ਲੈ ਕੇ ਜਾਣ, ਲੋਕਾਂ ਨੂੰ ਦੱਸਣ ਵੀ ਕਿਹੋ ਜਿਹੇ ਹਾਲਾਤ ਬਣੇ, ਉਸ ਬੰਦੇ ਨੂੰ ਇੰਨਾ ਐਕਸਟ੍ਰੀਮ ਸਟੈਪ ਲੈਣਾ ਪਿਆ। ਆਪਣੀ ਜਾਨ ਲੈਣੀ ਬਹੁਤ ਔਖੀ ਹੈ, ਲੇਕਿਨ ਉਹਨੂੰ ਮਜਬੂਰ ਇੰਨਾ ਕਰ ਦਿੱਤਾ ਉਹਦੇ ਮਨੂ ਸਮ੍ਰਿਤੀ ਦੀ ਸੋਚ ਵਾਲੇ ਜਿਹੜੇ ਉੱਪਰਲੇ ਅਫਸਰ ਸੀ, ਉਹਨਾਂ ਨੇ ਇਹੋ ਜਿਹਾ ਘਟਨਾਕ੍ਰਮ ਕੀਤਾ ਕਿ ਉਹਨੂੰ ਅਲਟੀਮੇਟਲੀ ਜਿਹੜਾ ਸੀਗਾ ਉਹ ਸੁਸਾਈਡ ਕਰਨਾ ਪਿਆ। ਉਹਦੀ ਜਿਹੜੀ ਵਾਈਫ, ਤੁਸੀਂ ਅੰਦਾਜ਼ਾ ਲਾਓ ਕਿ ਉਹਦੀ ਵਾਈਫ ਸਾਡੀ ਭੈਣ ਆਈਏਐਸ ਅਫਸਰ ਹੈ ਹਰਿਆਣਾ ਕਾਡਰ ਦੀ, ਉਹ ਆਪ ਆਈਪੀਐਸ ਸੀ। ਜੇ ਆਈਏਐਸ ਆਈਪੀਐਸ ਜੋੜੇ ਦਾ ਇਹ ਹਾਲ ਹੈ ਤੇ ਬਾਕੀ ਲੋਕਾਂ ਦਾ ਕੀ ਹਾਲ ਹੋਏਗਾ? ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਹੈ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਨਾਮ ਤੇ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨਾ ਹੋਣ, ਕਿਉਂਕਿ ਸਾਨੂੰ ਇਹ ਬੀਜੇਪੀ ਸਰਕਾਰ ਤੋਂ ਤਾਂ ਕੋਈ ਆਸ ਨਹੀਂ।
ਆਸ ਪ੍ਰੈਜ਼ੀਡੈਂਟ ਤੋਂ ਵੀ ਨਹੀਂ ਹੈ, ਜੇ ਸੱਚਾਈ ਪੁੱਛੋ ਤਾਂ। ਮੈਨੂੰ ਨਹੀਂ ਲੱਗਦਾ ਕਿ ਪ੍ਰੈਜ਼ੀਡੈਂਟ ਦੇ ਕੋਲੇ ਇੰਨਾ ਜਿਗਰਾ ਹੋਏਗਾ ਕਿ ਉਹ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਮੈਮੋਰੰਡਮ ਦੇ ਉੱਤੇ ਲਿਖੇ ਕਿ ਇਹਦੇ ਤੇ ਕਾਰਵਾਈ ਕੀਤੀ ਜਾਵੇ। ਲੇਕਿਨ ਅਸੀਂ ਆਪਣਾ ਜਿਹੜਾ ਫਰਜ਼ ਹੈ, ਉਹ ਅਸੀਂ ਨਿਭਾਇਆ ਹੈ ਤੇ ਡੀਸੀ ਸਾਹਿਬ ਨੂੰ ਅਸੀਂ ਮੈਮੋਰੰਡਮ ਦਿੱਤਾ।
ਅੱਜ ਜਿਹੜਾ ਮੰਗ ਪੱਤਰ ਅਸੀਂ ਡੀਸੀ ਸਾਹਿਬ ਦੇ ਮਾਧਿਅਮ ਤੋਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਮੰਗ ਪੱਤਰ ਦਿੱਤਾ ਵਾ, ਇਹਦੇ ਵਿੱਚ ਜੋ ਬੀਜੇਪੀ ਦੀ ਸਰਕਾਰ ਜਦੋਂ ਤੋਂ ਸੱਤਾ ਦੇ ਵਿੱਚ ਆਈ ਹੈ, ਦਲਿਤ ਪਰਿਵਾਰਾਂ ਨਾਲ ਦਿਨ ਪ੍ਰਤੀ ਦਿਨ ਜਿਹੜਾ ਵਾ ਧੱਕਾ ਉਹ ਵੱਧਦਾ ਜਾ ਰਿਹਾ ਵਾ। ਅੱਜ ਚਾਹੇ ਆਪਾਂ ਗੱਲ ਕਰੀਏ ਆਈਪੀਐਸ ਅਫਸਰ ਨੇ, ਉਹਨਾਂ ਨੂੰ ਸੁਸਾਈਡ ਕਰਨੀ ਪੈ ਗਈ, ਉਹਨਾਂ ਨੂੰ ਇੰਨਾ ਕੁ ਮਜਬੂਰ ਕਰ ਦਿੱਤਾ ਕਿ ਉਹਨਾਂ ਨੂੰ ਆਪਣੀ ਜਾਨ ਦੇਣੀ ਪੈ ਗਈ। ਸੋ ਇਦਾਂ ਦੇ ਬਹੁਤ ਸਾਰੇ ਜਿਹੜੇ ਕੰਮ ਹੈਗੇ ਆ ਜਿਹੜੇ ਬੀਜੇਪੀ ਦੀ ਸਰਕਾਰ 'ਚ ਸਾਡੇ ਦਲਿਤਾਂ ਨਾਲ ਹੋ ਰਹੇ ਆ। ਕਦੀ ਸਾਨੂੰ ਘੋੜੀ ਨਹੀਂ ਚੜ੍ਹਨ ਦਿੱਤਾ ਜਾ ਰਿਹਾ, ਸਾਡੀ ਮੁੱਛ ਰੱਖਣ ਤੋਂ ਇਹਨਾਂ ਨੂੰ ਪ੍ਰੋਬਲਮ ਹੈ। ਆਹ ਮਨੂਵਾਦੀ ਜਿਹੜੀ ਸੋਚ ਹੈ, ਆ ਭਾਰਤ ਦੇਸ਼ ਤੇ ਥੋਪਣਾ ਚਾਹੁੰਦੇ ਆ, ਪਰ ਆ ਜਿਹੜਾ ਭਾਰਤ ਦੇਸ਼ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ ਅਤੇ ਦਲਿਤ ਸਾਰੇ ਇੱਕ ਬਹੁਤ ਵਧੀਆ ਆਪਣੇ ਭਾਈਚਾਰੇ ਦੇ ਨਾਲ ਰਹਿੰਦੇ। ਪਰ ਜਿਹੜਾ ਇੱਕ ਮਨੂਵਾਦੀ ਸੋਚ ਹੈ, ਉਹ ਚਾਹੁੰਦੇ ਨਹੀਂ ਹੈਗੇ ਕਿ ਸਾਰੇ ਇੱਕ ਮਿਲ ਜੁਲ ਕੇ ਦੇਸ਼ ਦੀ। ਹਾਂਜੀ, ਮੰਗ ਪੱਤਰ ਦਿੱਤਾ। ਹਾਂਜੀ, ਅਗਲੀ ਰਣਨੀਤੀ ਇਦਾਂ ਜੀ, ਜੋ ਸਾਨੂੰ ਰਾਹੁਲ ਗਾਂਧੀ ਜੀ ਵੱਲੋਂ ਹੁਕਮ ਹੋਊਗਾ ਤੇ ਉਹ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਅਸੀਂ ਉਹ ਪ੍ਰੋਗਰਾਮ ਲਿਖਾਂਗੇ।